ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਹੈਗੇ ਆ ਜੀ ਚਾਰ, ਜਿਨ੍ਹਾਂ ਚੋਂ ਤਿੰਨ ਸੂਏ ਸਵਾਏ ਆ ਤੇ ਇੱਕ ਗੱਭਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਤਸੱਲੀ ਪਰਖ ਆ ਕੇ ਤੁਸੀਂ ਕਰਨੀ ਆ। ਜੇ ਕੋਈ ਵੀਰੇ ਸੂਇਆ ਸਵਾਇਆ ਨਗ ਆ ਤਾਂ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ, ਜੇ ਗੱਭਣ ਆ ਤਾਂ ਆਪਦਾ ਪਾਸ ਕਰ ਸਕਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਬੁੱਟਰ ਕਲਾਂ ਜੀ, ਨਾਮ ਗੁਰਵਿੰਦਰ ਸਿੰਘ, ਰਣੀਆਂ ਰੋਡ, ਬਾਬਾ ਜੀਵਨ ਸਿੰਘ ਜੀ ਗੁਰਦੁਆਰਾ।
ਠੀਕ ਹੈ ਵੀਰੇ।
ਹਾਂਜੀ।
ਮੋਬਾਈਲ ਨੰਬਰ ਜੀ?
77105 32998 ਜੀ।
ਠੀਕ ਹੈ, ਚਾਰ ਨਗ ਆ ਬਾਈ?
ਹਾਂਜੀ, ਚਾਰ ਆ।
ਠੀਕ ਆ।
ਤਿੰਨ ਸੂਏ ਸਵਾਏ ਆ, ਇੱਕ ਗੱਭਣ ਆ।
ਚਿੱਟੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਸੂਆ ਪਲੂਣ ਵੱਛੀ ਆ ਜੀ, ਠੰਡੀ ਸੀਲ ਫੁੱਲ ਆ, ਦੰਦੋਂ ਖੀਰੀ ਆ।
ਠੀਕ ਆ ਜੀ, ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ ਜੀ 3 ਤੋਂ 4 ਦਿਨ ਅੱਜ।
ਬੱਚਾ ਕੀ ਹੈ ਜੀ?
ਮਗਰ ਵੱਛਾ ਜੀ।
ਜੇਰ ਕੰਪਲੀਟ ਹੈ ਜੀ?
ਜੇਰ ਕੰਪਲੀਟ ਆ ਜੀ।
ਕਿੰਨਾ ਨੈਟ ਬੌਲਾ ਤਿਆਰ ਹੈ ਜੀ?
ਬੌਲਾ ਇਸ ਟਾਈਮ ਜੀ ਇਹਦੇ ਥੱਲੇ 7 ਕਿਲੋ ਹਾਜ਼ਰ ਆ।
ਜੋਖ ਦਾਂਗੇ ਜੀ?
ਜੋਖ ਦਾਂਗੇ ਕੰਡੇ ਤੇ ਜੀ।
ਕੋਈ ਵੀ ਵੀਰ ਆ ਕੇ ਚਵਾਈ ਕਰ ਸਕਦਾ?
ਚਵਾਈ ਕਰ ਲੈ, ਦੋ ਟਾਈਮ ਕਰ ਲੈ, ਤਿੰਨ ਟਾਈਮ ਕਰ ਲੈ।
ਥਣਾਂ ਦੀ ਓਕੇ ਆ ਜੀ?
ਓਕੇ ਆ ਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ ਜੀ, ਬੱਚਾ ਮਗਰ ਮੇਲ ਕਾਫ ਆ ਜਾਂਦਾ ਜੀ। ਨੈਟ 7 ਕਿਲੋ ਬੌਲੀ ਤੋਂ ਸਟਾਰਟਿੰਗ ਆ। ਆਪਦੀ ਦੋ ਟਾਈਮ ਚਵਾਈ ਕਰ ਲਿਓ, ਚਾਰ ਕਰ ਲਿਓ, ਛੇ ਕਰ ਲਿਓ, ਤਸੱਲੀ ਪਰਖ ਤੁਸੀਂ ਕਰਨੀ। ਬਾ ਮੋੜ ਲਈ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਵੀਰੇ ਨਾਰਮਲ ਆ ਜਾਂਦੀ ਆ। ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ। ਠੰਡੀ ਸੀਲ ਵੀ ਬਾਈ ਫੁੱਲ ਆ।
ਮੈਂ ਕਹਿੰਦਾ ਬਾਈ ਕੋਈ ਲੱਤ ਵੀ ਚੱਕ ਜੇ, ਪੈਰ ਵੀ ਚੱਕ ਜੇ, ਵਾਪਸ।
ਆਪਾਂ ਦੇਣਦਾਰ ਆ।
ਹਾਂਜੀ।
ਠੀਕ ਆ।
ਕਿਰਾਇਆ ਆਪਾਂ ਸਪੈਸ਼ਲ ਦੇਵਾਂਗੇ ਬੰਦੇ ਨੂੰ ਵਾਪਸੀ ਦਾ।
ਠੀਕ ਆ ਜੇ ਇੱਥੇ ਆਏ ਦੇ ਲੱਤ ਮਾਰ ਜੇ। ਠੀਕ ਆ ਬਾਈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਉਵੇਂ ਨਹੀਂ ਕਰਮ ਵਾਲੀ ਹਨਾ।
ਹਾਂ ਲੈ, ਕੋਈ ਚੱਕਰ ਹੀ ਨਹੀਂ। ਲੈ ਜਿਵੇਂ ਮਰਜ਼ੀ ਬੈਠਾ ਰਹਿ।
ਇਹਦਾ ਬਾਈ ਦੁੱਧ ਵੀ ਬਹੁਤ ਸੰਘਣਾ ਹੋਊਗਾ, ਲਗਭਗ ਮੱਝਾਂ ਵਰਗਾ ਚਿੱਟਾ।
ਠੀਕ ਹੈ ਨਾ, ਮਈਆਂ ਵਰਗਾ ਦੁੱਧ ਆ, 42 43 ਰੁਪਏ ਰੇਟ ਲੱਗਦਾ ਜੀ।
ਠੀਕ ਆ।
ਹਾਂਜੀ।
ਤੇ ਡਿਮਾਂਡ ਕਰਨੀ ਵੀਰੇ ਜਾਇਜ਼ ਜਿਹੜੇ ਲੈਣੇ।
ਡਿਮਾਂਡ ਜਾਇਜ਼ ਆ, ਲੈਣ ਦੇਣ ਵਾਲੀ ਦੱਸੀਏ ਜੀ।
ਹਾਂਜੀ,
ਆਪਾਂ ਜੀ 38,000 ਚ ਦੇ ਦਾਂਗੇ ਜਮਾ, ਲੈਣਾ ਹੀ ਆ, ਵਿੱਚੋਂ ਮਾਨ ਤਾਨ ਕਰ ਦਾਂਗੇ, ਬਾਹਲਾ ਨਹੀਂ ਹੋਣਾ।
ਲੈਣਾ ਹੀ ਆ, ਵਿੱਚੋਂ ਕੱਲੀ ਛੋੜ ਬਾਹਲਾ ਨਹੀਂ ਹੋਣਾ ਉਹਲਾ ਹੈ ਵੀ ਬਾਈ ਵੱਛੀਆਂ ਵਾਲੇ ਮੁੱਲ 'ਚ ਹੀ ਆ। 38,000 ਰੁਪਏ ਚੋਂ, 38,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ।
ਹਾਂ, ਇੰਨੇ ਦੀ ਕੋਈ ਵੱਛੀ ਵੀ ਨਹੀਂ ਦਿੰਦਾ ਜੀ।
ਇੱਧਰ ਨੂੰ ਵੀਰੇ ਇਹਨੂੰ ਹੱਕ ਦਿਓ ਜੀ। ਤੇ ਨਗ ਨੰਬਰ ਆ ਗਿਆ ਬਾਈ 2।
ਚੱਲ ਓਏ,
ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਪਲੂਣ ਵੱਛੀ ਆ ਜੀ।
ਠੀਕ ਆ ਜੀ।
ਹਾਂਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਅੱਜ ਹੋ ਗਿਆ ਜੀ ਪੰਜਵਾਂ ਛੇਵਾਂ ਦਿਨ ਇਹਨੂੰ ਆ ਜੀ।
ਬੱਚਾ ਕੀ ਹੈ ਜੀ?
ਮਗਰ ਇਹਦੇ ਵੀ ਵੱਛਾ ਜੀ।
ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਆ
ਹੁਣ ਦੁੱਧ ਆ ਕੇ ਬੌਲਾ ਬਾਈ?
ਵੀਰੇ, 8-9 ਕਿਲੋ ਬੋਲਾ ਹਾਜ਼ਰ ਆ, ਠੀਕ ਹੈ ਨਾ, ਜੋਖ ਕੇ ਲੈ ਜੇ, ਕੋਈ ਚੱਕਰ ਹੀ ਨਹੀਂ।
ਜੋਕ ਕੇ ਲੈ ਜੇ। ਥਣਾਂ ਦੀ ਠੰਡੀ ਸੀਲ ਬਾਈ, ਜਮਾ ਹੀ ਨਹੀਂ ਆਉਂਦਾ ਬਾਈ ਉਹਦੇ ਚ, ਜਮਾ ਹੀ ਨਹੀਂ ਆਉਂਦਾ ਮਾੜੀਆਂ ਮੋਟੀਆਂ।
ਥਣਾਂ ਦੀ ਫੁੱਲ ਗਾਰੰਟੀ ਆ, ਇੱਕ ਥਣੋਂ ਤਿਲ ਆ ਜੀ, ਆਪਾਂ ਪਹਿਲਾਂ ਦੱਸ ਦਿੰਨੇ ਆ, ਉਹਦਾ ਪਹਿਲਾਂ ਹੀ ਆ। ਹੈ ਧਾਰਾਂ ਆਉਂਦੀਆਂ ਜੀ, ਆਪਾਂ ਤਿਲ ਮੰਨ ਕੇ ਲਈ ਆ, ਤਿਲ ਮੰਨ ਕੇ ਦੇਣੀ ਆ, ਠੀਕ ਹੈ ਜੀ।
ਠੀਕ ਆ, ਠੀਕ ਆ ਵੀਰੇ। ਉਹ ਚਲੋ ਆਪਦੇ ਟਰੀਟਮੈਂਟ ਨਾਲ ਕੋਈ ਚਾਹੇ ਚਲਾ ਲਵੇ।
ਹਾਂ ਹਾਂਜੀ,
ਇਹਨੂੰ ਵੀ ਤੋਰਦੀ ਵੀਰੇ। ਬੱਚਾ ਮੇਲ ਹੀ ਆ ਬਾਈ ਇਹਦੇ ਮਗਰ ਵੀ?
ਹਾਂ ਹਾਂ ਜੀ, ਹਾਂ ਜਮਾ।
ਠੀਕ ਆ, ਬੱਚਾ ਮਗਰ ਮੇਲ ਕਾਫ ਆ ਜੀ।
ਸਾਹੀਵਾਲ ਦਾ ਫਾਇਦਾ ਇਹ ਹੋ ਜਾਂਦਾ ਬਈ ਤੁਹਾਨੂੰ ਮੱਝਾਂ ਵਰਗਾ ਦੁੱਧ ਪਿਆ ਦੇਣਾ ਨਾ ਕਰਮ ਵਾਲੀ ਨੇ। ਦੁੱਧ ਤਾਂ ਇਹ ਦਿੰਦੀਆਂ ਹੁੰਦੀਆਂ 12-13 ਕਿਲੋ ਕ, ਪਰ ਹੁੰਦਾ ਵੀਰੇ ਮੱਝਾਂ ਵਰਗਾ।
ਹਾਂਜੀ ਹਾਂ, ਮਈਆਂ ਵਰਗਾ ਦੁੱਧ ਆ ਜੀ। ਬਾਕੀ
ਇੱਕ ਥਣੋਂ ਤਿੱਲ ਆ, ਧਾਰਾਂ ਹੁੰਦੀਆਂ ਗਿਣਤੀ ਦੀਆਂ, ਤੁਸੀਂ ਤਿੱਲ ਮੰਨ ਕੇ ਸੌਦਾ ਕਰ ਸਕਦੇ ਆ। ਉਹ ਤੁਹਾਡੀ ਸੇਵਾ ਵੀਰੇ, ਤੁਹਾਡਾ ਟਰੀਟਮੈਂਟ ਤੁਸੀਂ ਚਲਾ ਲਓ, ਤੁਹਾਡੀ ਕਿਸਮਤ ਆ। ਪਰ ਬਾਈ ਕਹਿੰਦਾ ਆਪਾਂ ਤਿੱਲ ਲਈ ਆ ਤੇ ਤਿੱਲ ਹੀ ਦੇਣੀ ਆ। ਮਾਰਦੀ ਮੂਰਦੀ ਤਾਂ ਨਹੀਂ ਬਾਈ?
ਜਮਾ ਹੀ ਨਹੀਂ ਵੀਰੇ, ਮਾਰਨ ਵਾਲੀ ਤਾਂ ਗੱਲ ਹੀ ਹੈ ਨਹੀਂ ਗੀ ਕੋਈ ਇਹ ਚ।
ਠੀਕ ਆ, ਠੀਕ ਆ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ।
ਪਰਲਾ ਮੂਹਰਲਾ ਥਣੋਂ ਤਿੱਲ ਆ ਜੀ।
ਠੀਕ ਆ ਬਾਈ।
ਹਾਂਜੀ,
ਤੇ ਇਹਦੀ ਫਿਰ ਜਾਇਜ਼ ਜੀ ਕੀਮਤ ਬਾਈ?
ਜਾਇਜ਼ ਜੀ ਇਹਦੀ ਵੀਰੇ 23,000 ਚ ਆਪਾਂ ਮਾਨਤਾਨ ਕਰ ਦਾਂਗੇ, ਜਾਇਜ਼ ਜਮਾ, ਬੱਚਿਆਂ ਵਾਲੇ ਮੁੱਲ ਹੀ ਕਰਨੇ ਆਪਾਂ।
ਹਾਂਜੀ, ਇਹ ਵੀ ਵੱਛੀਆਂ ਵਾਲਾ ਜੀ। ਠੀਕ ਆ, 23,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਮੁੱਲ ਇਹਦਾ ਵੀ ਵੱਛੀਆਂ ਵਾਲਾ ਹੀ ਆ।
ਹਾਂਜੀ ਹਾਂਜੀ,
ਅੱਗੇ ਨਗ ਨੰਬਰ ਆ ਗਿਆ ਬਾਈ 3 ਆਪਣਾ, ਇਹਦਾ ਸੂਆ ਕਿੰਨਾ ਜੀ?
ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ ਜੀ।
ਠੀਕ ਆ ਬਾਈ।
ਹਾਂਜੀ,
ਤੇ ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਸਮਾਂ ਲੈ ਜੂਗੀ 10 ਤੋਂ 15 ਦਿਨ ਜੀ, ਹਜੇ ਖੁੱਲੇ ਆਰਾਮ ਨਾਲ।
ਹਜੇ ਖੁੱਲੇ ਕਿੰਨਾ ਕੁ ਪਿਆ ਜੂ ਦੁੱਧ ਬਾਈ?
ਦੁੱਧ ਵੀਰੇ 14-15 ਕਿਲੋ ਖੁੱਲਾ ਪਿਆ ਦੂਗੀ ਹੱਸ ਕੇ।
ਠੀਕ ਆ। ਇਹ ਥੋੜੀ ਜਿਹੀ ਸਾਂਭੀ ਨਹੀਂ ਹਨਾ, ਦੁੱਧ ਤਾਂ ਹੋਰ ਵੀ ਪਿਆ ਜਾਂਦੀ, ਘੱਟ ਵਾਲਾ ਸੇਵਾ ਵਾਲੇ ਘਰੋਂ ਆਈ ਵੀ ਆ।
ਹਾਂ, ਉਹੋ ਜਿਹੇ ਘਰੋਂ ਹੀ ਆਈ ਆ। ਹਾਂ
ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ, ਸੋਹਣਾ ਕੱਟ ਵਾਲਾ ਹਵਾਨਾ, ਬਾਕੀ ਚਾਰ ਹੀ ਥਣ ਫੋੜ।
ਹਾਂ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਵੀਰੇ, ਠੰਡੀਆਂ ਸੀਲਾਂ ਫੁੱਲ ਆ, ਕੋਈ ਭਲਾ ਦੀ ਜਿਵੇਂ ਮਰਜ਼ੀ ਬਹਿ ਜਾਵੇ, ਕੋਈ ਚੱਕਰ ਵਾਲੀ ਗੱਲ ਨਹੀਂ ਲੈ।
ਠੀਕ ਆ, ਇਹ ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ,
ਇਹਦੀ ਜਾਇਜ਼ ਜੀ ਕੀਮਤ ਬਾਈ?
ਇਹਦੀ ਜਾਇਜ਼ ਜੀ ਕੀਮਤ ਵੀਰੇ 30,000 ਦੀ ਦੇ ਦਾਂਗੇ ਆਪਾਂ, ਛੋਟੇ ਮੁੱਲ ਹੀ ਕਰਨੇ ਆ, ਠੀਕ ਆ ਨਾ।
ਛੋਟੇ ਛੋਟੇ ਮੁੱਲ ਹੀ ਆ। ਠੀਕ ਆ, 30,000 ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਹਾਂਜੀ, ਅੱਗੇ ਹੀ
ਜਿਹੜੀ ਡੱਬੀ ਵੈੜ ਆ ਬਾਈ, ਇਹਦਾ ਸੂਆ ਕਿੰਨਾ ਜੀ?
ਵੀਰੇ ਇਹਦਾ ਸੂਆ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਆਪਾਂ ਦੂਜਾ ਮੰਨ ਕੇ ਲਈ ਆ, ਠੀਕ ਹੈ ਨਾ।
ਕਦੋਂ ਸੂਈ ਆ ਜੀ ਇਹ?
ਇਹਨੂੰ ਵੀਰੇ ਮਹੀਨੇ ਨੇੜੇ ਹੋ ਗਿਆ ਬੱਚਾ
ਬੱਚਾ ਐਕਸਪਾਇਰੀ ਹੋ ਗਿਆ ਆ, ਤੁਹਾਨੂੰ ਦਿਖਾ ਨਹੀਂ ਸਕਦੇ ਵੀਰੇ ਕਿਉਂਕਿ ਪੱਲੀ ਦਿੱਤੀ ਹੋਈ ਆ। ਇਹਦੀ ਵੀਡੀਓ ਤੁਸੀਂ ਬਾਈ ਕੋਲੋਂ ਵੱਖਰੀ ਆਪਦੀ WhatsApp ਤੇ ਮੰਗਵਾ ਲਿਓ। ਕਿੰਨਾ ਦੁੱਧ ਆ ਇਹਦੇ ਥੱਲੇ ਜੀ?
ਵੀਰੇ। ਇਹਦੇ ਥੱਲੇ ਸੀਗਾ 10-12 ਕਿਲੋ ਦੁੱਧ, ਠੀਕ ਆ ਜੀ।
ਹਾਂਜੀ।
ਬੱਚਾ ਮਾਰਨੇ ਗਾਂ ਨੇ ਦੁੱਧ ਨਹੀਂ ਤਾਇਆ ਰਿਹਾ ਸੁਬਾਹ, ਠੀਕ ਆ ਜੀ। ਦੁੱਧ ਸੁਬਾਹ ਜਿਹੜਾ, ਹਾਂ ਜਿਹੜਾ ਸੁਬਾਹ ਮੈਂ ਦੁੱਧ ਚੋਇਆ 8 ਕਿਲੋ ਆ, ਕੋਈ ਧਾਰਾ ਨਾ ਮਾਰੇ ਬੇਸ਼ੱਕ ਦੀ 8 ਕਿਲੋ ਤੇ ਦੁੱਧ ਜ਼ਿਆਦਾ ਹੀ ਸੀਗਾ।
ਅੱਛਾ, ਰਾਤ ਮਰ ਗਿਆ ਸੀਗਾ। ਠੀਕ ਆ। ਜਾਣੀ ਦੁੱਧ ਜ਼ਿਆਦਾ ਹੀ ਸੀਗਾ, ਹੁਣ 8 ਕਿਲੋ ਜੋਕ ਕੇ ਲੈ ਜੇ।
ਹਾਂ, 8 ਕਿਲੋ ਜੋਖ ਕੇ ਲੈ ਜਾਏਗੀ।
ਠੀਕ ਆ, ਤੋਰ ਕੇ ਦਿਖਾ ਦੀ।
ਕਿਉਂ
ਥੋੜਾ ਜਿਹਾ ਅਦਰੇਵਾ ਵੀ ਕਰ ਜਾਂਦਾ ਵੀਰੇ ਪਸ਼ੂ, ਬੱਚਾ ਐਕਸਪਾਇਰੀ ਹੋ ਗਿਆ ਤੇ ਹੁਣ ਨੈਟ 8 ਕਿਲੋ ਦੁੱਧ ਤੇ ਤੁਸੀਂ ਸੌਦਾ।
ਹਾਂ, ਆਪਣੀ ਤਾਂ ਬਹੁਤ ਮਹਿੰਗੀ ਲਈ ਸੀ ਵੀਰੇ, ਆਪਾਂ ਨੂੰ ਤਾਂ ਹੁਣ ਵੱਢ ਹੀ ਪੈਣੀ ਹੈ ਜਿੰਨੀ ਪੈਣੀ ਆ।
ਇਹ ਤਾਂ ਗੱਲ ਹੈ ਕਿ ਨੁਕਸਾਨ ਹੋ ਜਾਂਦਾ ਜੀ।
ਹਾਂ
ਜੇ ਆਪਾਂ ਗਲਤ ਕੰਮ ਕਰਨਾ ਹੁੰਦਾ ਤਾਂ ਫਿਰ ਤਾਂ ਹੋਰ ਗੱਲ ਸੀ, ਪਰ ਆਪਾਂ ਉਹ ਗੱਲ ਕੰਮ ਕਰਨਾ ਨਹੀਂਗਾ ਜੀ।
ਓਏ ਹਾਂ
ਥਣਾ ਥੁਣਾ ਦੀ ਓਕੇ ਆ, 8 ਕਿਲੋ ਨੈਟ ਦੁੱਧ ਤਿਆਰ ਆ। ਦੁੱਧ ਵੱਧ ਜੂਗੀ ਵੀਰੇ 2-4 ਦਿਨਾਂ ਤੱਕ, ਥੋੜੀ ਜਿਹੀ ਸੇਵਾ ਸੰਭਾਲ ਕਰਨੀ ਪੈਣੀ ਆ, ਦੁੱਧ ਇਹਦਾ ਵੱਧ ਜੂ, ਕੋਈ ਐਡੀ ਗੱਲ ਨਹੀਂ।
ਤੇ ਇਹਦੀ ਜਾਇਜ਼ ਜੀ ਕੀਮਤ ਬਾਈ?
ਵੀਰੇ ਆਪਾਂ ਤਾਂ 65,000 ਦੀ ਲਈ ਸੀ, ਆਪਾਂ ਨੂੰ ਤਾਂ 20-25,000 ਰੁਪਇਆ ਘਟਣਾ, ਆਪਾਂ 40,000 ਦੀ ਵਹਿੜ ਦੇ ਦਾਂਗੇ।
ਅੱਜ 40 ਦੀ ਦੇ ਦਾਂਗੇ।
ਹਾਂ, ਵਿੱਚੋਂ ਮਾਣ ਤਾਣ ਆਪਾਂ ਖੁੱਲ੍ਹਾ ਕਰ ਦਾਂਗੇ ਅਗਲੇ ਦਾ, ਜੇ ਕੋਈ ਕਹੂਗਾ ਵੀ, ਠੀਕ ਆ ਨਾ।
ਠੀਕ ਆ। ਠੀਕ ਆ, ਠੀਕ ਆ। 40,000 ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।